ਭਾਈ, ਮੇਰਾ ਨਾਂ ਕੁਲਵੀਰ ਕੌਰ ਹੈ ਤੇ ਮੇਰਾ ਬੇਟਾ ਇੰਗਲੈਂਡ 'ਚ ਗਿਆ ਸੀਗਾ ਡੇਢ ਸਾਲ ਪਹਿਲਾਂ। ਹੁਣ 7 ਕੁ ਮਹੀਨਿਆਂ ਤੋਂ ਹੈਲੀਫੈਕਸ ਸ਼ਹਿਰ 'ਚ ਸੀਗਾ, ਸਟੋਰ 'ਤੇ ਕੰਮ ਕਰਦਾ ਸੀ ਤੇ ਡੇਲੀ ਜਿੱਦਾਂ ਉਹਦਾ ਫੋਨ ਆਉਂਦਾ ਹੁੰਦਾ ਸੀਗਾ। ਮੇਰੀ ਸੋਮਵਾਰ ਗੱਲ ਹੋਈ ਆ ਤੇ ਮੰਗਲ ਮੈਂ ਉਹਦਾ ਫੋਨ ਉਡੀਕਦੀ ਸੀ, ਉਹਦਾ ਫੋਨ ਨਹੀਂ ਆਇਆ ਤੇ 7 7 6-7 ਵਜੇ ਤੇ ਡੇਲੀ ਫੋਨ ਮੈਨੂੰ ਕਰਦਾ ਸੀ ਜਾਂ 8 ਵਜੇ ਤੱਕ ਮੈਨੂੰ ਉਹਨੇ ਕਰ ਲੈਣਾ ਡੇਲੀ। ਤੇ 8 ਵਜੇ ਤੇ ਮੈਂ ਫੋਨ ਉਡੀਕ ਉਡੀਕ ਕੇ ਤੇ ਮੈਂ ਉਹਨੂੰ ਫੋਨ ਲਾਇਆ ਤੇ ਉਹਨੇ ਮੇਰਾ ਫੋਨ ਨਹੀਂ ਚੱਕਿਆ, ਜਿੱਦਾਂ ਦੋ ਮੈਂ ਕਾਲਾਂ ਲਾਈਆਂ। ਉਸ ਤੋਂ ਬਾਅਦ ਵਿੱਚ ਮੈਂ ਉਹਦਾ ਲਾਸਟ ਸੀਨ ਚੈੱਕ ਕੀਤਾ ਤਾਂ 2:24 ਦਾ ਸੀਗਾ ਤੇ ਮੈਨੂੰ ਜਿੱਦਾਂ ਆਪਣੇ ਆਪ ਨੂੰ ਹੋਇਆ ਵੀ ਉਹ ਉੱਠਿਆ ਨਹੀਂ ਹੈਗਾ ਹੈ ਨਾ। ਤੇ ਮੈਂ ਜਿੱਦਾਂ ਫੋਨ ਲਾਏ ਤਾਂ ਉਹਨੇ ਨਹੀਂ ਚੱਕਿਆ ਹੈਗਾ। ਫਿਰ ਮੈਂ ਉਹਦੇ ਨਾਲ ਦੇ ਜਿਹੜੇ ਮੁੰਡੇ ਕੰਮ ਕਰਦੇ ਸੀ, ਉਹਨਾਂ ਨੂੰ ਦੋਵਾਂ ਨੂੰ ਮੈਸੇਜ ਛੱਡੇ, ਉਹਨਾਂ ਨੇ ਮੈਨੂੰ ਕੋਈ ਰਿਪਲਾਈ ਨਹੀਂ ਦਿੱਤਾ ਕਿੰਨਾ ਚਿਰ। ਉਸ ਤੋਂ ਬਾਅਦ ਵਿੱਚ ਮੈਂ ਫਿਰ ਆਪਣਾ 1 ਘੰਟਾ, 2 ਘੰਟੇ, ਡੇਢ ਘੰਟਾ ਵੇਟ ਕਰਦੀ ਰਹੀ ਵੀ ਚਲੋ ਕੋਈ ਕੰਮ ਤੋਂ ਫ੍ਰੀ ਹੋ ਕੇ ਮੈਨੂੰ ਕੋਈ ਮੈਸੇਜ ਦਊਗਾ, ਪਰ ਉਹਨਾਂ ਨੇ ਫਿਰ ਵੀ ਮੈਨੂੰ ਕੋਈ ਮੈਸੇਜ ਨਹੀਂ ਦਿੱਤਾ। ਮੈਂ ਦੁਬਾਰਾ ਤੋਂ ਉਹਨਾਂ ਨੂੰ 10 ਵੱਜ ਗਏ ਮੈਨੂੰ ਫੋਨ ਲਾਉਂਦੀ ਨੂੰ, ਉਹਨਾਂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ। ਤੇ ਰਾਤ ਦੇ 10:30 ਤੋਂ ਬਾਅਦ 'ਚ ਮੈਂ ਫੇਰ ਲਾਇਆ ਫੋਨ ਜਿੱਦਾਂ, ਤੇ ਫਿਰ ਮੈਨੂੰ ਉਹਨਾਂ ਦੇ ਇੱਕ ਨੇ ਫੋਨ ਚੱਕਿਆ ਤੇ ਮੈਨੂੰ ਕਹਿੰਦੇ ਵੀ ਤੁਹਾਡੀ ਅੰਕਲ ਨਾਲ ਗੱਲ ਕਰਾਉਂਦੇ ਆ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਹਰਮਨ ਠੀਕ ਨਹੀਂ ਗਾ ਤੇ ਅਸੀਂ ਉਹਨੂੰ ਹੌਸਪੀਟਲ ਐਡਮਿਟ ਕਰਾਇਆ ਸਵੇਰ ਦਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ, ਕਹਿੰਦੇ ਉਹ ਤੁਹਾਨੂੰ ਨਰਸਾਂ ਦੱਸਣਗੀਆਂ ਤੇ ਅਸੀਂ ਤੁਹਾਡੀ ਗੱਲ ਕਰਾਉਂਦੇ ਹਾਂ। ਮੈਂ ਵਾਰ-ਵਾਰ ਪੁੱਛਦੀ ਰਹੀ, ਮੈਂ ਕਿਹਾ ਵੀ ਕਿੱਦਾਂ ਮੇਰਾ ਬੇਟਾ ਠੀਕ ਹੈ? ਕਹਿੰਦੇ ਠੀਕ ਹੈ, ਕੋਈ ਨਹੀਂ। ਤੇ ਮੈਂ ਰਾਤ ਨੂੰ ਫੋਨ ਲਾਇਆ, ਮੁੜ ਕੇ ਉਹਨਾਂ ਨੇ ਫੋਨ ਨਹੀਂ ਚੱਕਿਆ। ਦੂਆ ਦਿਨ ਵੀ ਸਾਰੀ ਰਾਤ ਮੇਰੀ ਇੱਦਾਂ ਨਿਕਲ ਗਈ। ਦੂਏ ਦਿਨ ਵੀ ਮੈਂ ਫੋਨ ਲਾਉਂਦੀ ਰਹੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਮੈਂ ਉਹਨਾਂ ਦੇ ਫੋਨ ਦੀ ਵੇਟ ਕਰਦੀ ਰਹੀ, ਮੈਨੂੰ ਕਹਿੰਦੇ ਸੀ ਤੁਹਾਡੀ ਗੱਲ ਕਰਾਉਂਦੇ ਹਾਂ। ਦੂਏ ਦਿਨ ਸ਼ਾਮ ਤੀਕਰ ਮੈਂ ਉਡੀਕ ਉਡੀਕ ਕੇ ਫੇਰ ਫੋਨ ਲਾਇਆ, ਫੇਰ ਚੱਕਿਆ ਤੇ ਮੈਨੂੰ ਕਹਿੰਦੇ ਸਾਡੇ ਤੋਂ ਹਜੇ ਹੌਸਪੀਟਲ ਜਾ ਨਹੀਂ ਹੋਇਆ ਤੇ ਸਾਨੂੰ ਪਰਮਿਸ਼ਨ ਨਹੀਂ ਹੈਗੀ ਉੱਥੇ ਤੇ ਸਾਡੇ ਤੋਂ ਹਜੇ ਪਹੁੰਚ ਨਹੀਂ ਹੋਇਆ ਤੇ ਹਜੇ ਠੀਕ ਹੈ ਉੱਦਾਂ ਤੁਹਾਡਾ ਬੇਟਾ। ਮੈਨੂੰ ਕੋਈ ਗੱਲਬਾਤ ਨਹੀਂ ਪੂਰੀ ਦੱਸੀ। 2 ਦਿਨ ਮੇਰੇ ਇੱਦਾਂ ਹੀ ਬੀਤ ਗਏ। ਦੂਏ ਦਿਨ ਅਸੀਂ ਫੇਰ ਫੋਨ ਲਾਇਆ ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਕਹਿੰਦੇ ਉਹ ਬਲੱਡ ਰਿਲੇਸ਼ਨ ਨੂੰ ਦੱਸਣਗੇ ਤੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੰਦੇ। ਤੇ ਦੂਏ ਦਿਨ ਸ਼ਾਮ ਨੂੰ ਮੈਂ ਕਿਹਾ ਵੀ ਤੁਸੀਂ ਮੈਨੂੰ ਹੌਸਪੀਟਲ ਦਾ ਦੱਸੋ ਵੀ ਅਸੀਂ ਪਤਾ ਤਾਂ ਕਰੀਏ, ਵੀ ਮੈਂ ਆਪਣੀ ਬੇਟੀ ਨੂੰ ਕਹਿੰਦੀ, ਮੇਰੀ ਬੇਟੀ ਬਾਹਰ ਕੈਨੇਡਾ ਦੇ ਵਿੱਚ ਆ, ਤੇ ਮੈਂ ਕਿਹਾ ਉਹਨੂੰ ਮੈਂ ਕਹਿੰਦੀ ਹਾਂ। 2 ਦਿਨ ਮੈਨੂੰ ਇੱਦਾਂ ਹੀ ਨਿਕਲ ਗਏ ਮੇਰੇ। ਬੇਟੀ ਨੇ ਪਤਾ ਕੀਤਾ ਹੌਸਪੀਟਲ ਆ ਤੇ ਉਹਨਾਂ ਨੇ ਇਹ ਕਹਿੰਦੇ ਆ ਵੀ ਉਹਦੇ ਕੋਈ ਇੱਦਾਂ ਪ੍ਰੋਬਲਮ ਆਈ ਤਾਂ ਅਸੀਂ ਇਹਨੂੰ ਲੈ ਗਏ ਆ, ਤੇ ਪਰ ਸਾਨੂੰ ਹੌਸਪੀਟਲ ਵਾਲਿਆਂ ਨੇ ਕਿਹਾ ਵੀ ਸਾਨੂੰ ਇਹਨਾਂ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇਹ ਮਾਲਕ ਕੋਈ ਵੀ ਨਹੀਂ ਸੀ ਤਿੰਨਾਂ ਵਿੱਚੋਂ, ਦੋ, ਇੱਕ ਮੁੰਡਾ ਕੰਮ ਕਰਦਾ ਸੀ ਤੇ ਦੂਜਾ ਮਾਲਕ ਸੀਗਾ, ਤੇ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇਹਨਾਂ ਨੇ ਮੈਨੂੰ ਕੋਈ ਸਹੀ ਜਵਾਬ ਨਹੀਂ ਦਿੱਤਾ ਹੈਗਾ ਵੀ ਮੇਰੇ ਬੇਟੇ ਦੇ ਇੱਥੇ ਸਾਈਡ 'ਤੇ ਨਿਸ਼ਾਨ ਆ ਕੁਛ, ਆਹ ਚੀਜ਼ 'ਤੇ ਆ। ਤੇ ਇਹਨਾਂ ਨੇ ਹੁਣ ਸਾਨੂੰ ਕਹਿ ਤਾ ਕਿ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਜੇ ਸੁਸਾਈਡ ਕੀਤਾ ਹੁੰਦਾ ਉਹਦੇ ਗਲ 'ਤੇ ਵੀ ਨਿਸ਼ਾਨ ਹੋਣਾ ਸੀ। ਇਹਨਾਂ ਨੇ ਕੁਛ ਉਹਦੇ ਮਾਰ ਕੇ ਜਾਂ ਕੁਛ ਕੀਤਾ ਆ, ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਲੱਗਦਾ, ਕਿਉਂਕਿ ਉਹਦੇ ਬੈਕ 'ਤੇ ਨਿਸ਼ਾਨ ਆ, ਇੱਥੇ ਨਿਸ਼ਾਨ ਆ। ਉਹ ਵੀ ਸਾਡੇ ਕੋਈ ਰਿਸ਼ਤੇਦਾਰ ਗਏ ਆ 25 ਦਿਨ ਹੀ ਤੇ ਸਾਨੂੰ ਉਹਨਾਂ ਨੇ ਵੀਡੀਓ 'ਤੇ ਦਿਖਾ ਲਿਆ, ਸਾਨੂੰ ਕੋਈ ਪੂਰਾ ਨਹੀਂ ਪਤਾ ਲੱਗਦਾ ਸੀ ਕੁਛ ਵੀ।
ਜਿਹੜਾ ਬੱਚਾ ਗਿਆ ਸੀ, ਕਿੰਨਾ ਸਮਾਂ ਪਹਿਲਾਂ ਬਾਹਰ ਗਿਆ ਸੀ?
ਡੇਢ ਸਾਲ।
ਕਿਸ ਤਰ੍ਹਾਂ ਬਾਹਰ ਗਿਆ ਸੀ
ਸਟੱਡੀ ਬੇਸ ਤੇ ਗਿਆ ਸੀ, 1.5 ਸਾਲ ਹੋ ਗਿਆ ਸੀ ਤੇ ਹੁਣ ਉਹਦੇ ਤੋਂ ਪੇਪਰ ਹੈ ਨਹੀਂ ਸੀ, ਇਸ ਕਰਕੇ ਉਹਨੂੰ ਥੋੜ੍ਹੇ ਮਾਲਕ ਪਰੇਸ਼ਾਨ ਕਰਦੇ ਸੀਗੇ ਤੇ ਉਹਨੂੰ ਹਜੇ ਕਿਸੇ ਪਾਸੇ ਉਹਨੂੰ ਲੱਗਣ ਵੀ ਨਹੀਂ ਸੀ ਦਿੰਦੇ।
ਫੋਨ ਦੇ ਵਿੱਚ ਫੋਟੋ ਵੀ ਹੈਗੀ ਇਹਦੀ ਲੱਗੀ।
ਔਰ ਕਿੰਨੇ ਭੈਣ ਭਰਾ ਹੈ, ਫਾਦਰ ਸਾਹਿਬ ਕੀ ਕਰਦੇ?
ਤੇ ਮੇਰੇ ਫਾਦਰ ਦੀ ਡੈਥ ਹੋ ਗਈ ਆ 6 ਸਾਲ ਪਹਿਲਾਂ ਤੇ ਇਹ ਭੈਣ, ਇੱਕ ਭੈਣ ਇੱਕ ਭਰਾ ਹੀ ਆ ਦੋਨੇ। ਹਾਂਜੀ।
ਔਰ ਕੀ ਮੰਗ ਕਰਦੇ ਹੋ ਸਾਰੀ ਜਿਹੜੀ?
ਭਾਜੀ, ਮੈਨੂੰ ਬਸ ਇਹ ਆ ਵੀ ਮੈਨੂੰ ਪਤਾ ਲੱਗੇ ਮੇਰੇ ਬੇਟੇ ਨੂੰ ਹੋਇਆ ਕੀ ਆ, ਮੇਰੇ ਬੇਟੇ ਨੂੰ ਹੋਇਆ ਕੀ ਆ, ਮੈਨੂੰ ਕੁਛ ਨਹੀਂ ਹਜੇ ਪੂਰਾ ਪਤਾ। ਇਹਨਾਂ ਨੇ ਮੇਰੇ ਤੋਂ ਝੂਠ ਕਿਉਂ ਬੋਲਿਆ? ਜੇ ਮੇਰੇ ਬੱਚੇ ਨੂੰ ਕੋਈ ਇੱਦਾਂ ਦੀ ਕੋਈ ਗੱਲ ਸੀ ਤੇ ਇਹਨਾਂ ਨੇ ਮੈਨੂੰ ਦੱਸਿਆ ਕਿਉਂ ਨਹੀਂ? 12 ਤੋਂ 14, 16 ਘੰਟੇ, 20 ਘੰਟੇ ਮੈਂ ਉਡੀਕਦੀ ਰਹੀ।
ਹੈਲੋ ਹੈਲੋ।
ਇਹਨਾਂ ਨੇ ਮੈਨੂੰ ਫੋਨ ਕਰਨ ਦਾ ਮਾਲਕਾਂ ਦਾ ਮਤਲਬ ਸੀ ਨਾ, ਮੈਨੂੰ ਫੋਨ ਕਰਕੇ ਦੱਸਣਾ ਚਾਹੀਦਾ ਸੀ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੀਕ, ਮੈਨੂੰ 2 ਦਿਨ ਮੈਨੂੰ ਮੇਰੇ ਸੋਮਵਾਰ ਮੇਰੀ ਬੇਟੇ ਨਾਲ ਤਾਂ ਨਾਰਮਲ ਗੱਲ ਹੋਈ।
ਤੁਹਾਡੀ ਲਾਸਟ ਬੇਟੇ ਨਾਲ ਗੱਲ ਕਦੋਂ ਹੋਈ ਤੇ ਉਹਨੇ ਤੁਹਾਨੂੰ ਕੀ ਕਿਹਾ ਸੀ?
ਮੇਰਾ ਬੇਟਾ ਹੈਂ
ਬਿਲਕੁਲ।
ਮੰਗ ਸੋਮਵਾਰ ਮੇਰੀ 11 ਤਰੀਕ ਮੇਰੀ ਲਾਸਟ ਗੱਲ ਹੋਈ। ਮੇਰੇ ਨਾਲ ਬਿਲਕੁਲ ਵਧੀਆ ਗੱਲ ਕੀਤੀ, ਮੈਨੂੰ ਮੈਸੇਜ ਵੀ ਕੀਤਾ ਹੈ ਤੇ ਸਾਡੇ ਕੋਲ ਮੈਸੇਜ ਵੀ ਹੈਗੇ, ਬਿਲਕੁਲ ਵਧੀਆ ਗੱਲ ਕੀਤੀ ਆ। ਹਾਂਜੀ।
ਹੁਣ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਏਦਾਂ?
ਕੋਈ ਨਹੀਂ ਮੇਰਾ ਹੈਗਾ। ਮੈਂ ਤਾਂ ਅੱਗੇ 25 ਲੱਖ ਰੁਪਈਆ ਸਟੱਡੀ ਬੇਸ 'ਤੇ ਲਾ ਕੇ, ਇਹਨੂੰ ਫੀਸ ਭਰ ਕੇ ਇੱਕ ਸਾਲ ਦੀ ਮੈਂ ਇਹਨੂੰ ਭੇਜਿਆ ਹੋਇਆ 6 ਸਾਲ।
ਕੀ ਮੰਗ ਕਰਦੇ ਹੋ ਉੱਥੋਂ ਦੀ ਸਰਕਾਰ ਤੋਂ?
ਮੈਨੂੰ ਬਸ ਮੇਰਾ ਬੇਟੇ ਦਾ ਪਤਾ ਲੱਗਣਾ ਚਾਹੀਦਾ, ਇਹਨਾਂ ਨੇ ਮਾਲਕਾਂ ਨੇ ਝੂਠ ਕਿਉਂ ਬੋਲਿਆ।
ਇਨਕੁਆਰੀ ਹੋਣੀ ਚਾਹੀਦੀ ਪੂਰੀ।
ਬਾਕੀ ਹੁਣ 10 ਦਿਨ ਹੋ ਗਏ ਆ, ਅਸੀਂ ਫੋਨ ਕਰਦੇ, ਹੁਣ ਇਹਨਾਂ ਨੇ ਸਾਡੇ ਨੰਬਰ ਨਹੀਂ ਚੱਕਦੇ ਨਹੀਂ ਪਏ। ਅਸੀਂ ਫੋਨ ਲਾ ਲਾ ਕੇ ਇਹਨਾਂ ਨੂੰ ਪੁੱਛੀ ਜਾਂਦੇ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਕੋਈ ਨਹੀਂ ਦਿੰਦੇ।
ਤੁਹਾਡੀ ਮਾਲਕ ਨਾਲ ਕੋਈ ਗੱਲਬਾਤ ਹੋਈ ਜਾਂ ਉਹਨਾਂ ਨੇ ਕੁਛ ਕਿਹਾ ਤੁਹਾਨੂੰ ਇਸ ਰਿਗਾਰਡਿੰਗ?
ਨਹੀਂ, ਕੁਛ ਨਹੀਂ, ਸਾਨੂੰ ਦੱਸਦੇ ਹੀ ਨਹੀਂ ਪਏ। ਸਾਨੂੰ ਰੋਜ਼ 2 ਦਿਨ ਲਾਰਾ ਲਾਉਂਦੇ ਰਹੇ ਵੀ ਤੇਰੀ ਗੱਲ ਕਰਾਉਂਦੇ ਹਾਂ, ਅਸੀਂ ਗੱਲ ਕਰਾਉਂਦੇ ਅਸੀਂ ਜਾ ਕੇ। ਪਰ ਅਸੀਂ ਆਪਣੇ ਆਪ, ਅਸੀਂ ਆਪ ਆਪਣੇ ਕਿਸੇ ਭੈਣ ਭਰਾਵਾਂ ਦੇ ਮਿੰਨਤ ਤਰਲੇ ਕਰਕੇ ਅਸੀਂ ਆਪਣੇ ਬੇਟੇ ਤੀਕਰ ਪਹੁੰਚੇ ਹਾਂ। ਇਹਨਾਂ ਨੇ ਸਾਡੀ ਕਿਸੇ ਨਾਲ ਗੱਲ ਨਹੀਂ ਕਰਾਈ ਹੈਗੀ।
ਗੁਰਜੀਤ ਸਿੰਘ ਹੈ, ਮੈਂ ਲੜਕੇ ਦਾ ਨਾਨਾ ਜੀ ਹਾਂ। ਮੈਂ ਬੜੀ ਮੁਸ਼ਕਿਲ ਨਾਲ ਇਹਨੂੰ ਬਾਹਰ ਭੇਜਿਆ ਸੀ, ਇਹਨੂੰ 1.5 ਸਾਲ ਹੋ ਗਏ ਗਏ ਨੂੰ। ਇਹ ਕਿਸੇ ਮਾਲ 'ਚ ਉੱਥੇ ਕੰਮ ਕਰਦਾ ਸੀ। ਉਹ ਮਾਹੌਲ ਦੇ ਵਿੱਚ ਹੀ ਮਾਲਕ ਨਾਲ ਕੋਈ ਗੱਲਬਾਤ ਹੋਈ ਆ, ਸਾਨੂੰ ਬਾਹਰੋਂ ਪਤਾ ਲੱਗਦਾ, ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਆ। ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੀ ਹੋਇਆ ਉੱਥੇ, ਕਿੱਦਾਂ ਹੋਈ ਆ। ਬਾਕੀ ਵੀ ਹੈਗੀ ਇਹਦੀ ਲੱਗੀ। ਚਲੋ ਜੋ ਕੁਛ ਹੈਗਾ ਸਾਡੇ ਉਹ ਮੁੰਡੇ ਦਾ ਜਿਸ ਤਰ੍ਹਾਂ ਵੀ ਆ, ਉਹ ਇੰਡੀਆ ਪਹੁੰਚਣਾ ਚਾਹੀਦਾ। ਅਸੀਂ ਬਹੁਤ ਤੰਗ ਆ, ਪਰੇਸ਼ਾਨ ਆ, ਕਰਨਾ ਸੀ।
ਭਾਈ, ਜਿਹੜੀ ਨੌਜਵਾਨ ਦੀ ਡੈਥ ਹੋਈ ਹੈ ਇੰਗਲੈਂਡ ਦੇ ਵਿੱਚ, ਉਹ ਕੀ ਕਹਿਣਾ ਚਾਹੋਗੇ ਉਸ ਬਾਰੇ ਤੁਸੀਂ? Hello hello.
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਜੋ ਉੱਥੇ ਜਿਸ ਰੂਪ 'ਚ ਇਹ ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਕਿ ਇਹ ਜੋ ਵੀ ਇੰਗਲੈਂਡ 'ਚ ਘਟਨਾ ਵਾਪਰੀ ਆ, ਇੱਕ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕਿਸ ਹਾਲਤ ਦੇ ਵਿੱਚ ਇਸ ਤਰ੍ਹਾਂ ਇਹਨੂੰ ਮਤਲਬ ਮਿਲਿਆ ਬੰਦਾ।
ਹਾਂਜੀ।
ਦੂਸਰਾ ਇਹ ਹੈ ਕਿ ਇਸ ਦੀ ਜਿਹੜੀ ਡੈੱਡ ਬੋਡੀ ਵੀ ਆ, ਉਹ ਵੀ ਭਾਵੇਂ ਉਹ ਸਰਬੱਤ ਦਾ ਭਲਾ ਵਾਲੇ ਜਾਂ ਹੋਰ ਕੁਝ ਸੰਸਥਾਵਾਂ ਜਿਹੜੀਆਂ ਭੇਜ ਸਕਣ, ਕਿਉਂਕਿ ਇਹ ਬਹੁਤ ਗਰੀਬ ਪਰਿਵਾਰ ਆ। ਇਹ ਮਾਤਾ ਨੇ ਕਰਜ਼ਾ ਚੁੱਕ ਕੇ ਹੁਣ ਇਹ ਇਕੱਲੀ ਇਹਦੀ ਮਾਤਾ, ਫਾਦਰ ਇਹਦੀ 6 ਸਾਲ ਪਹਿਲਾਂ ਡੈਥ ਹੋ ਗਈ ਸੀ, ਬਾਬਾ ਇਹਦੇ ਦਾਦਾ ਜੀ ਤੇ ਦਾਦੀ ਜੀ ਉਹਨਾਂ ਦੀ ਵੀ ਡੈਥ ਹੋਈ ਆ। ਹੁਣ ਇਹ ਵਿਚਾਰੀ ਇਕੱਲੀ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੀ ਆ। ਅਸੀਂ ਮੰਗ ਕਰਦੇ ਹਾਂ ਕਿ ਇਹ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਭਾਈ, ਇਹ ਕਿੰਨੇ ਭੈਣ ਭਰਾ ਹੈਗੇ?
ਇਹ ਦੋ ਭੈਣ ਭਰਾ ਸੀ। ਉਹ ਭੈਣ ਪਹਿਲਾਂ ਹੀ ਇਸ ਦੀ ਬਾਹਰ ਵਿਦੇਸ਼ 'ਚ ਰਹਿੰਦੀ ਹੈ ਤੇ ਹੁਣ ਵਿਚਾਰੀ।
ਪਰਿਵਾਰ ਦੀ ਗੱਲ ਕੀਤੀ ਜੇ, ਪਰਿਵਾਰ ਦੀ ਰੁਜ਼ਗਾਰ ਦੀ ਹਾਲਤ?
ਪਰਿਵਾਰ ਦਾ ਮਾੜੀ ਹਾਲਤ ਆ, ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਇਹ ਵਿਚਾਰੀ ਕੱਪੜੇ ਸਿਉਂ ਕੇ ਆਪਣਾ ਗੁਜ਼ਾਰਾ ਕਰਦੀ ਆ। ਇਹਦੇ ਲੜਕੇ ਦੇ ਨਾਨਾ ਜੀ ਇਹਨਾਂ ਦੇ ਕੋਲ ਰਹਿੰਦੇ ਨੇ ਤੇ ਇਸ ਹਾਲਤ ਨੂੰ ਦੇਖਦੇ ਹੋਏ ਇੱਕ ਤਾਂ ਜਿਹੜੀ ਬੋਡੀ ਆ ਉਹਨੂੰ ਇੱਥੇ ਭਿਜਵਾਉਣਾ ਚਾਹੀਦਾ ਤੇ ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਆ ਕਿ ਇਹ ਕੀ ਭਾਣਾ ਵਾਪਰਿਆ ਕਿਸ।
ਕਿੱਥੇ ਕੰਮ ਕਰਦਾ ਜੀ ਮਾਲਕ ਜਿਹੜੇ, ਉਹਨਾਂ ਨਾਲ ਕੋਈ ਗੱਲਬਾਤ ਜਾਂ
ਮਾਲਕਾਂ ਦੇ ਨਾਲ ਇਹਨਾਂ ਦੇ ਕੋਈ ਸੰਬੰਧ, ਕੋਈ ਉਹਦਾ ਕੋਈ ਬਹੁਤਾ ਵਧੀਆ ਰਵੱਈਆ ਨਹੀਂ ਇਹਨਾਂ ਪ੍ਰਤੀ, ਕਿਉਂਕਿ ਉਸਦਾ ਜੇ ਬਣਦਾ ਸੀ ਕੋਈ ਘਟਨਾ ਵਾਪਰੀ ਆ, ਉਹ ਫੌਰੀ ਤੌਰ ਤੇ ਇਹਨਾਂ ਨੂੰ ਫੋਨ ਕਰਦਾ, ਦੱਸਦਾ ਵੀ ਆਹ ਇਹਦੇ ਨਾਲ ਘਟਨਾ ਵਾਪਰ ਗਈ ਆ। ਫੋਨ ਤੇ ਕਹਿਣਾ ਮੈਂ ਤੁਹਾਡੀ ਗੱਲ ਕਰਾਊਂਗਾ, ਤੁਹਾਡੇ ਉਹ ਲਹੂ ਦੇ ਰਿਸ਼ਤਿਆਂ ਦੇ ਨਾਲ ਹੀ ਉਹ ਗੱਲ ਕਰਾਉਂਦੇ ਆ। ਕੋਈ ਇੱਦਾਂ ਦੀ ਗੱਲ ਨਹੀਂ, ਉਹ ਸਹੀ ਇਨਫੋਰਮੇਸ਼ਨ ਦੇ ਸਕਦਾ ਸੀ।